ਮਿੱਤਰੋ, ਦੀਵਾਲੀ ਭੱਜੀ ਆਉਂਦੀ ਆ, ਤੁਸੀਂ ਸਾਰਿਆਂ ਨੇ ਬੰਬ ਚਲਾਉਣੇ ਆ ਨਾ, ਤੁਹਾਨੂੰ ਇੱਕ ਬੰਬ ਵਰਗਾ ਟਰੈਕਟਰ ਦਿੰਨੇ ਆ, ਬੰਬ ਵਰਗਾ ਸਟੈਂਡਰਡ ਆ ਧਰਮ। ਇਹ ਪਿਛਲੇ ਟਾਇਰ ਰੇਡੀਅਲ ਦੇ ਨੇ, 16 9 30 ਦੇ ਟਾਇਰਾਂ ਦੇ ਵਿੱਚ ਹਨਾ ਬਈ ਇਹ?
ਹਾਂਜੀ।
ਤੇ ਉਹ ਤੋਂ ਬਾਅਦ ਮੂਹਰਲੇ ਟਾਇਰ ਵੀ ਗੁੱਡੀਅਰ ਦੇ ਨੇ।
ਗੁੱਡੀਅਰ ਦੇ ਨੇ।
ਇਹ ਕਿਰਲੋਸਕਰ ਇੰਜਣ ਦੇ ਵਿੱਚ ਹੈ।
ਹਾਂਜੀ, 75 HP ਜਾਂ ਦਿਖਾ ਦਿਓ ਉੱਤੇ, ਇੰਜਣ ਦੇ ਉੱਤੇ ਲਿਖਿਆ ਹੋਇਆ ਕਿਰਲੋਸਕਰ।
ਦੇਖ ਧਰਮੇ, ਇਹਨੂੰ ਜੀਸੀਬੀ ਵਾਲਾ।
ਜੀਸੀਬੀ ਵਾਲਾ ਕਹਿੰਦੇ, 2004 ਤੱਕ ਹੀ ਆਇਆ, ਉਦੋਂ ਬਾਅਦ ਮੰਗ ਹੀ ਹੋ।
ਹਾਂ, ਇਹ ਮਾਡਲ ਵੀ 4 ਆ ਬਈ।
ਮਾਡਲ ਵੀ ਜ਼ਿਆਦਾ।
ਹੈਗਾ ਇਹ ਸਟੈਂਡਰਡ 475 ਆ ਬਈ।
ਜਿਹਦੇ ਕੋਲੇ ਹੈਗਾ ਉਹ ਛੇਤੀ ਵੇਚਦਾ ਵੀ ਨਹੀਂ।
ਉਹ ਵੇਚਦਾ ਨਹੀਂ। ਤੇ ਗੱਲ ਇਹ ਆ ਵੀ ਇਹਦੇ ਵਿੱਚ ਅੰਨਾ ਜ਼ੋਰ ਹੈ। ਤੇ ਕਾਰਨ ਇਹ ਆ ਬਈ ਇਹ ਟਰੈਕਟਰ 4 ਮਾਡਲ ਹੈ।
ਚਾਰ ਮਾਡਲ ਆ, ਤੇਲ ਦੀ ਖਪਤ ਇਹਦੀ ਬਹੁਤ ਘੱਟ ਆ।
ਬਹੁਤ ਘੱਟ ਹੈ। ਧਰਮੇ, ਕਨੋਪੀ ਨਵੀਂ ਲੱਗੀ ਹੋਈ ਹੈ, ਛਤਰੀ ਦਿਖਾ ਇਹਦੇ, ਛਤਰੀ ਨਵੀਂ ਲੱਗੀ ਹੋਈ ਆ। ਆ ਹੁੱਕ ਦਿਖਾਈ ਇਹਦੀ, ਲੈ ਜਮੀ ਨਹੀਂ ਘਸੀ ਹੋਈ। ਆ ਲਿੰਕਾਂ ਲੋਕਾਂ ਦਾ ਕਰਾ ਚੈੱਕ ਬਈ। ਐਂ ਦੱਸ ਜੋਬਨ, ਇਹ ਟਰੈਕਟਰ ਦਾ ਕੀ ਮੰਗਦਾ?
ਇਹ ਟਰੈਕਟਰ ਬਿਨਾ ਆਰਸੀ ਤੋਂ ਆ, ਐਂ ਦੱਸ ਦੋ ਇਹ ਰੀਲ 'ਚ ਜੀ।
ਓਕੇ।
ਹਾਂਜੀ, ਇਹ 2,85,000 ਰੁਪਏ ਦਾ ਦੇ ਦਾਂਗੇ, 75 HP ਦਾ, ਚਾਰ ਮਾਡਲ।
2,85,000 ਦਾ, ਤੇਲ ਦੀ ਟੈਂਕੀ ਭਰਾ ਕੇ ਆ ਜਾਓ ਮਿੱਤਰੋ ਫਟਾਫਟ, ਤਲਵੰਡੀ ਬੀਹਲੀ ਦੇ ਵਿੱਚ ਖੜਾ ਜੇ ਕਿਸੇ ਸੱਜਣ ਨੇ ਖਰੀਦਣਾ।
ਭਰਾ ਕੇ, ਭਰਾ ਕੇ।